ਕੋਡੀ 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 ਤੇ ਪਹਿਲਾਂ ਤਾਂ ਫਾਈਨਲ ਟਾਈਮ ਨਾਲ ਨੇ ਬੜੂ ਇਹਦੇ ਲਈ ਕੋਈ ਨਹੀਂ ਕੋਈ ਨਹੀਂ ਬਾਈ ਆ ਇੱਕ ਤਾਂ ਗਰਾਊਂਡ 'ਚ ਨਾ ਕੋਈ ਹੋਵੇ ਬਾਈ ਸਾਰੇ ਬੰਦੇ ਮੰਗ ਕਰੀ ਜਾਂਦੇ ਆ ਇਹ ਕਿਹਨਾਂ ਬਾਈ ਗੱਲ ਕਰਨੀ ਆ ਜ਼ਰੂਰੀ ਜਿਹੜੀਆਂ ਟੀਮਾਂ ਆਪਣੇ ਖੇਡ ਕੇ ਗਈਆਂ ਹੁਣ ਇਹ ਬਾਈ ਸਾਰੀਆਂ ਬਿਨਾਂ ਕਰਾਇੇ ਤੋਂ ਆਈਆਂ ਨੇ ਸਾਰੀਆਂ ਬਿਨਾਂ ਕਿਰਾਏ ਤੋਂ ਬਾਈ ਗਰਾਊਂਡ ਦੀ ਸੌ ਬਾਬੇ ਜੋਗੀਪੁਰ ਦੀ ਸੌ ਪਾ ਕਿਸੇ ਨੂੰ ਕਿਰਾਇਆ ਨਹੀਂ ਦਿੱਤਾ ਮੇਰੇ ਕਹਿਣ ਦਾ ਮਕਸਦ ਇਹ ਆ ਬਾਈ ਕੋਈ ਵੀ ਬੰਦਾ ਆਪਣੇ ਪਿੰਡ 'ਚ ਟੂਰਨਾਮੈਂਟ ਕਰਾਉਂਦਾ ਆ ਆਪਾਂ ਨੂੰ ਕੋਈ ਦੁੱਖ ਵਾਲੀ ਗੱਲ ਨਹੀਂ ਮੈਂ ਕਹਿੰਦਾ ਖੁਸ਼ੀ ਆ ਪਰ ਬਾਈ ਤਾਕੜੇ ਨੂੰ ਹੀ ਦੇ ਦੇ ਕੇ ਪੈਸੇ ਤਾਕੜਾ ਨਾ ਕਰਿਆ ਕਰੋ ਕਿਸੇ ਹੋਰ ਬੰਦੇ ਦੀ ਹੈਲਪ ਕਰ ਦਿਓ ਵੀ ਨਵੇਂ ਪਲੇਅਰ ਉੱਠ ਖੜੇ ਆ ਨਾ ਤੇ ਦੂਜੀ ਗੱਲ ਕੀ ਆ ਬਾਈ ਜਦੋਂ ਵਧੀਆ ਨਾਮ ਹੋਇਆ ਤੇ ਵਧੀਆ ਅਸੂਲ ਹੋਣ ਕੋਈ ਪੱਖਪਾਤ ਨਾ ਹੋਵੇ ਤਾਂ ਇਹ ਪਲੇਅਰ ਬਾਈ ਵੈਸੀ ਆ ਜਾਂਦੇ ਆ ਆਉਣਾ ਹੀ ਐ ਜਦੋਂ ਆਪਾਂ ਕੀ ਕਰਦੇ ਆ ਧੱਕਾ ਕਰਨ ਲੱਗ ਜਾਂਦੇ ਆ ਆਪਦੀਆਂ ਟੀਮਾਂ ਨਾਲ ਕਿਤੇ ਟਾਈਆਂ ਚ ਬੁੜਾ ਦੇ ਕਦੇ ਕੁਛ ਤਾਂ ਮੰਨ ਕੇ ਚਲੋ ਬਾਈ ਲੱਖ ਲੱਖ ਰੁਪਈਆ ਆਪਾਂ ਕਰਾਇਆ ਚੱਕੀ ਫਿਰਦੇ ਆ ਆ ਗਏ ਨਾ ਬਾਈ ਸਾਰੇ ਪਲੇਅਰ ਆ ਆਏ ਆ ਨਾ ਓਕੇ ਨਾ ਤੇ ਇੱਕ ਬੇਨਤੀ ਐ ਬਾਈ ਜਿਹੜੀ ਤੁਸੀਂ ਕਿਸੇ ਨੂੰ ਕਰਾਇਆ ਨਹੀਂ ਦਿੱਤਾ ਬਾਈ ਤੇ ਇੱਕ ਬੇਨਤੀ ਹੋਰ ਆ ਬਾਈ ਫਾਈਨਲ ਵੀ ਦੇਖ ਲਓ ਕਿੰਨੇ ਵੱਜ ਗਏ ਬਾਈ ਦੇਖੋ ਕਿੰਨੇ ਵੱਜ ਗਏ 8:00 ਵੱਜ ਗਏ ਸਵਾ ਸਵਾ 8:00 ਵਜੇ ਨੂੰ ਬਈ ਫਾਈਨਲ ਹੋ ਜੂ ਇੱਥੇ 1:00 ਵਜੇ ਦਾ ਬੰਦਾ ਕਿਉਂ ਕਮੇਟੀ ਮਾੜੀ ਹੁੰਦੀ ਆ ਬਈ ਆਪ ਜਾਣ ਕੇ ਉਧਰੋਂ ਸਾਈਡ ਮਰਵਾਦੀ ਟੀਮ ਦੀ ਹੋ ਮਰਵਾਦੀ ਦੂਜੀ ਗੱਲ ਬੇਣਤੀ ਆ ਬਈ ਵੀਰ ਜਦੋਂ ਤੁਸੀਂ ਪਰਚੀ ਕਟਾਉਨੇ ਹੋ ਪਿੰਡ ਦੇ ਵਿੱਚ ਬੇਣਤੀ ਮੈਂ ਤੁਹਾਡੇ ਪੈਰਾ ਚ ਬਹਿ ਕੇ ਗੱਲ ਕਰਾਂ ਨਾ ਜਦੋਂ ਕਿਸੇ ਨੂੰ ਵੀ ਪਰਚੀ ਘਟਾਉਣਿਆ ਨਾ ਬਾਈ ਹਿਸਾਬ ਲਿਆ ਕਰੋ ਪੰਜ ਟੂਰਨਾਮੈਂਟ ਹੋ ਗਏ ਆ ਛੇਮਾ ਬਾਈ ਤੇ ਛੇਵੇਂ 6 ਸਾਲ ਘਰੋਂ ਪੈਸੇ ਪਾਇਆ ਤੇ ਤੁਸੀਂ ਨਾ ਬਾਈ ਜਦੋਂ ਕਿ ਇਹਨੂੰ ਪਰਚੀ ਘਟਾਉਣੇ ਪਿੰਡ ਚ ਉਹਦਾ ਹਿਸਾਬ ਲਿਆ ਕਰੋ ਪੈਸਾ ਜਾਂਦਾ ਕਿੱਥੇ ਹੈ ਸਾਰੇ ਪਿੰਡ ਦਾ ਪੈਸਾ ਨਾਮ ਹੁੰਦਾ ਹੈ 182131 ਠੀਕ ਆ ਭਾਈ ਤੁਹਾਡੇ ਜਵਾਬ ਆ ਪਤਾ ਨਹੀਂ ਜ਼ਿੰਦਗੀ 'ਚ ਕੋਈ ਗਲਤੀ ਹੋ ਗਈ ਹੋ ਉਹਦੇ ਲਈ ਮਾਫੀ ਚਾਹਣਾ ਪਰ ਆਪੇ ਇਥੇ ਦਿਰਬੇ ਵਾਂਗੂ ਮੇਲਾ ਲੱਗਾ ਲਾਦਾਂਗੇ ਤੁਹਾਡਾ ਸਹਿਯੋਗ ਚਾਹੀਦਾ ਭਾਈ ਤੇ ਜਿਹੜੇ ਪਲੇਅਰ ਤੁਸੀਂ ਟੀਵੀਆਂ 'ਚ ਦੇਖੇ ਆ ਸਾਰੇ ਆ ਗਏ ਠੀਕ ਆ ਧੰਨਵਾਦ ਭਾਈ ਸਾਰਿਆਂ ਦਾ ਐਤੋਂ ਬਾਅਦ ਕੋਈ ਬੰਦਾ ਉੱਠ ਕੇ ਪਿੰਡ 'ਚੋਂ ਕਹੂਗਾ ਵੀ ਭਾਈ ਟੂਰਨਾਮੈਂਟ ਰੱਖਣਾ ਉਹਨੂੰ ਇਹ ਗੱਲ ਕਹਿ ਦਿਓ ਵੀ ਟਾਇਆਂ ਗਰਾਊਂਡ 'ਚ ਐਂਟਰੀਆਂ ਦਾ ਹਿਸਾਬ ਠੀਕ ਆ ਪੈਸੇ ਦਾ ਹਿਸਾਬ ਦੂਜੀ ਗੱਲ ਜਿਹੜਾ ਮੂਰੇ ਮੇਰੇ ਵਰਗਾ ਪ੍ਰਧਾਨ ਬਣ ਜਾਂਦਾ ਵੈਸੀ ਉਹਨੂੰ ਇਹ ਕਹੋ ਵੀ ਭਾਈ ਆਦੇ ਘਰੋਂ ਪੈਸੇ ਬਾ ਬੱਲਾ ਠੀਕ ਆ ਥੋੜੇ ਪੈਸੇ ਦੇ ਉੱਤੇ ਲਾ ਕੇ ਛਾਤੀ ਤੇ ਫੁੱਲ ਤੁਰੇ ਫਿਰਦੇ ਆ ਭਰਾਵੋ ਤੁਸੀਂ ਆਪਦੇ ਪੈਸੇ ਦਾ ਹਿਸਾਬ ਲੈ ਸਕਦੇ ਹੋ ਠੀਕ ਆ ਭਾਈ ਦੂਜੀ ਗੱਲ ਬੇਨਤੀ ਹੈ ਭਾਈ ਦੋ ਪਾਰਟ ਨਾ ਕਰੋ ਪਿੰਡ ਨੂੰ ਨਾ ਲੰਗਰਾਂ ਚ ਕਰੋ ਨਾ ਟੂਰਨਾਮੈਂਟਾਂ ਚ ਕਰੋ ਇੱਕ ਅਗਰ ਆ ਲਿਆ ਕਰੋ ਭਾਈ ਪਰ ਪੱਕਾ ਬਾਤ ਨਾ ਕਰਿਆ ਕਰੋ ਠੀਕ ਆ ਭਾਈ ਜੇ ਕੋਈ ਗਲਤੀ ਹੋ ਗਈ ਤਾਂ ਮਾਫੀ ਚਾਹੁੰਨੇ ਆ ਜੇ ਤੁਸੀਂ ਐਂ ਕਹਿ ਦਿਓਗੇ ਨਾ ਵੀ ਕਰਪੈਨਾ ਰੱਖ ਦਿਓ ਆਪਾਂ ਉਹਨਾਂ ਦਲ ਕਰ ਪੈਣਾ ਵੀ ਦੇ ਦਾਂਗੇ ਥੋੜਾ ਸਹਿਯੋਗ ਚਾਹੀਦਾ ਹੈ ਧੰਨਵਾਦ ਭਾਈ ਸਾਰਿਆਂ ਦਾ